ਖੇਲਤ ਹੈ ਸੰਗ ਤ੍ਰਿਯਨ ਕੇ, ਸਜ ਸਾਜ ਸਭੈ ਅਰ ਮੋਤਿਨ ਮਾਲਾ। ਸਭ ਤਰ੍ਹਾਂ ਦੇ ਸ਼ਿੰਗਾਰ ਕਰਕੇ ਅਤੇ ਮੋਤੀਆਂ ਦੀ ਮਾਲਾ ਪਾ ਕੇ ਇਸਤਰੀਆਂ ਗੋਪੀਆਂ ਨਾਲ ਖੇਡਦੀਆਂ ਹਨ। ਪ੍ਰੀਤ ਕੇ ਖੇਲਤ ਹੈ ਤਿਹ ਸੋ, ਹਰ ਜੂ ਜੋ ਹੈ ਅਤ ਹੀ ਹਿਤ ਵਾਲਾ। ਪ੍ਰੇਮ ਪੂਰਵਕ ਉਸ ਨਾਲ ਖੇਡਦੀਆਂ ਹਨ ਜੋ ਕ੍ਰਿਸ਼ਨ ਜੀ ਬਹੁਤ ਪ੍ਰੀਤ ਕਰਨ ਵਾਲਾ ਹੈ। ਚੰਦਰਮੁਖੀ ਜਹ ਠਾਡੀ ਹੁਤੀ, ਜਹ ਠਾਡੀ ਹੁਤੀ ਬ੍ਰਿਖਭਾਨ ਕੀ ਬਾਲਾ। ਜਿੱਥੇ ਚੰਦਰਮੁਖੀ ਖੜੋਤੀ ਹੋਈ ਸੀ ਅਤੇ ਜਿੱਥੇ ਰਾਧਾ ਖੜੀ ਸੀ। ਚੰਦਰਭਗਾ ਕੋ ਮਹਾ ਮੁਖ ਸੁੰਦਰ, ਗੁਆਰਨ ਬੀਚ ਕਰਿਓ ਉਜਿਆਲਾ। ਚੰਦਰਭਗਾ ਦਾ ਮੁਖ ਬਹੁਤ ਸੁੰਦਰ ਸੀ, ਜਿਸ ਨੇ ਗੋਪੀਆਂ ਵਿੱਚ ਪ੍ਰਕਾਸ਼ ਪਸਾਰਿਆ ਹੋਇਆ ਸੀ। ਕਾਨੈ ਕੋ ਰੂਪ ਨਿਹਾਰ ਕੈ, ਸੁੰਦਰ ਮੋਹੇ ਰਹੀ ਤ੍ਰਿਐ ਚੰਦਰਮੁਖੀ। ਕਾਨ੍ਹਾ ਦੇ ਸੁੰਦਰ ਰੂਪ ਨੂੰ ਵੇਖ ਕੇ ਚੰਦਰਮੁਖੀ ਨਾਂ ਦੀ ਗੋਪੀ ਮੋਹਿਤ ਹੋ ਰਹੀ ਹੈ। ਤਬ ਗਾਏ ਉਠੀ ਕਰ ਤਾਲ ਬਜਾਏ ਹੁਤੀ, ਜੇ ਕਿਦੋ ਅਤ ਹੀ ਸੋ ਸੁਖੀ। ਉਹ ਉਦੋਂ ਗਾਉਣ ਲੱਗ ਗਈ ਅਤੇ ਹੱਥ ਨਾਲ ਤਾੜੀ ਵਜਾਉਣ ਲੱਗ ਪਈ। ਇੰਜ ਮਹਿਸੂਸ ਹੁੰਦਾ ਹੈ ਕਿ ਉਹ ਬਹੁਤ ਹੀ ਸੁਖੀ ਹੈ। ਕਰ ਕੈ ਅਤ ਹੀ ਹਿਤ ਨਾਚਤ ਭੀ, ਕਰ ਆਨੰਦ ਨਾ ਮਨ ਬੀਚ ਚੁਖੀ। ਬਹੁਤ ਹੀ ਹਿੱਤ ਕਰਕੇ ਨੱਚਣ ਲੱਗ ਗਈ ਹੈ। ਉਹ ਮਨ ਵਿੱਚ ਆਨੰਦਿਤ ਹੋ ਰਹੀ ਹੈ ਅਤੇ ਮਨ ਵਿੱਚ ਕਿਸੇ ਪ੍ਰਕਾਰ ਦਾ ਝੋਰਾ ਨਹੀਂ ਹੈ। ਸਭ ਲਾਲਚ ਤਿਆਗ ਦੇ ਗ੍ਰਹਿ ਕੇ, ਇੱਕ ਸਿਆਮ ਕੇ ਪਿਆਰ ਕੀ ਹੈ ਸੋ ਭੁੱਖੀ। ਘਰ ਦੇ ਸਾਰੇ ਲਾਲਚ ਉਸਨੇ ਛੱਡ ਦਿੱਤੇ ਹਨ, ਬਸ ਕੇਵਲ ਇੱਕ ਸ਼ਿਆਮ ਦੇ ਪਿਆਰ ਦੀ ਭੁੱਖੀ ਹੈ। ਦੋਹਰਾ। ਕ੍ਰਿਸ਼ਨ ਮਨੈ ਅਤ ਰੀਝ ਕੈ, ਮੁਰਲੀ ਉਠਿਓ ਬਜਾਏ। ਸ਼੍ਰੀ ਕ੍ਰਿਸ਼ਨ ਮਨ ਵਿੱਚ ਪ੍ਰਸੰਨ ਹੋ ਕੇ ਉੱਠ ਕੇ ਮੁਰਲੀ ਵਜਾਉਣ ਲੱਗ ਪਏ। ਰੀਝ ਰਹੀ ਸਭ ਗੋਪੀਆ, ਮਹਾ ਪ੍ਰਮੁੱਦ ਮਨ ਪਾਏ। ਉਸ ਧੁਨ ਨੂੰ ਸੁਣ ਕੇ ਸਾਰੀਆਂ ਗੋਪੀਆਂ ਪ੍ਰਸੰਨ ਹੋ ਗਈਆਂ ਅਤੇ ਮਨ ਵਿੱਚ ਬਹੁਤ ਖੁਸ਼ੀ ਪ੍ਰਾਪਤ ਕੀਤੀ। ਸਵਈਆ। ਰੀਝ ਰਹੀ ਬ੍ਰਿਜ ਕੀ ਸਭ ਭਾਮਿਨ, ਜਿਉ ਮੁਰਲੀ ਨੰਦ ਲਾਲ ਬਜਾਈ। ਜਿਉਂ ਹੀ ਕ੍ਰਿਸ਼ਨ ਨੇ ਮੁਰਲੀ ਵਜਾਈ, ਤਿਉਂ ਹੀ ਬ੍ਰਜ ਦੀਆਂ ਸਾਰੀਆਂ ਗੋਪੀਆਂ ਮੋਹਿਤ ਹੋ ਰਹੀਆਂ ਹਨ। ਰੀਝ ਰਹੇ ਬਨ ਕੇ ਖਗ ਓ ਮ੍ਰਿਗ, ਰੀਝ ਰਹੇ ਧੁਨ ਜਾ ਸੁਨ ਪਾਈ। ਬਣ ਦੇ ਹਿਰਨ ਅਤੇ ਪੰਛੀ ਰੀਝ ਰਹੇ ਹਨ ਅਤੇ ਉਹ ਵੀ ਪ੍ਰਸੰਨ ਹੋ ਗਏ ਹਨ ਜਿਨ੍ਹਾਂ ਨੇ ਮੁਰਲੀ ਦੀ ਧੁਨ ਸੁਣ ਲਈ ਹੈ। ਚਿੱਤਰ ਕੀ ਹੋਏ ਗਈ ਪ੍ਰਤਿਮਾ, ਸਭ ਸਿਆਮ ਕੀ ਔਰ ਰਹੀ ਲਿਵ ਲਾਈ। ਸਾਰੀਆਂ ਗੋਪੀਆਂ ਚਿੱਤਰ ਵਰਗੀਆਂ ਹੋ ਗਈਆਂ ਅਤੇ ਕ੍ਰਿਸ਼ਨ ਵੱਲ ਸਭ ਦੀ ਲਿਵ ਲੱਗ ਗਈ। ਨੀਰ ਬਹੈ ਨਹੀਂ ਕਾਨੈ ਤ੍ਰਿਆ ਸੁਣ ਕੇ, ਤਹ ਪੌਣ ਰਹਿਓ ਉਰਜਾਈ।
ਕ੍ਰਿਸ਼ਨ ਦੀ ਬਾਂਸਰੀ ਨੂੰ ਸੁਣ ਕੇ ਯਮੁਨਾ ਕਾਨ੍ਹਾ ਤ੍ਰਿਆ ਦਾ ਜਲ ਵਗ ਨਹੀਂ ਰਿਹਾ ਅਤੇ ਹਵਾ ਵੀ ਮੋਹਿਤ ਹੋ ਕੇ ਚੱਲਣੋਂ ਰਹਿ ਗਈ ਹੈ। ਪੌਣ ਰਹਿਓ ਉਰਝਾਏ ਕਰੀ ਇਕ ਨੀਰ ਨਦੀ ਕੋ ਚਲੈ ਸੋ ਕਛੂ ਨਾ। ਹਵਾ ਇੱਕ ਘੜੀ ਲਈ ਮੋਹਿਤ ਹੋ ਕੇ ਰੁਕ ਗਈ ਹੈ ਅਤੇ ਨਦੀ ਦਾ ਜਲ ਵੀ ਠਹਿਰ ਗਿਆ ਹੈ। ਜੇ ਬ੍ਰਿਜ ਭਾਮਨ ਆਏ ਹੁਤੀ ਧਰ ਖਾਸਨ ਅੰਗ ਬਿਖੈ ਅਰ ਚੂਨਾ। ਜੋ ਬ੍ਰਜ ਦੀ ਇਸਤਰੀ ਅਰਥਾਤ ਗੋਪੀ ਉੱਥੇ ਬਸਤਰ ਧਾਰਨ ਕਰਕੇ ਅਤੇ ਦੁਪੱਟਾ ਲੈ ਕੇ ਆਈ ਹੋਈ ਹੈ। ਸੋ ਸੁਣ ਕੈ ਧੁਨ ਬਾਂਸੁਰੀ ਕੀ ਤਨ ਬੀਚ ਰਹੀ ਤਿਨ ਕੇ ਸੁਧ ਹੂਨਾ। ਬਾਂਸੁਰੀ ਦੀ ਧੁਨ ਸੁਣ ਕੇ ਉਸ ਦੇ ਤਨ ਵਿੱਚ ਸੁੱਧ ਬੁੱਧ ਨਹੀਂ ਰਹੀ ਹੈ, ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ। ਤਾਂ ਸੁਧ ਗੀ ਸੁਰ ਕੇ ਸੁਨਹੀ ਰਹਿ ਗਈ ਇਹ ਮਾਨੋ ਚਿੱਤਰ ਨਮੂਨਾ। ਮਾਨੋ ਸੁਰ ਦੇ ਸੁਣਦਿਆਂ ਹੀ ਉਸ ਦੀ ਸੁੱਧ ਚਲੀ ਗਈ ਹੋਵੇ ਅਤੇ ਉਹ ਇੱਕ ਚਿੱਤਰ ਦਾ ਨਮੂਨਾ ਬਣ ਕੇ ਰਹਿ ਗਈ ਹੋਵੇ। ਰੀਝ ਬਜਾਵਤ ਹੈ ਮੁਰਲੀ ਹਰ ਪੈ ਮਨ ਮੈਂ ਕਰ ਸੰਕ ਕਛੂ ਨਾ। ਕ੍ਰਿਸ਼ਨ ਰੀਝ ਕੇ ਬੰਸਰੀ ਵਜਾਉਂਦਾ ਹੈ ਅਤੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੁਝ ਵੀ ਸੰਸ਼ਾ ਨਹੀਂ ਕਰਦਾ। ਜਾ ਕੀ ਸੁਨੇ ਧੁਨ ਸਰੌਣਨ ਮੈਂ ਕਰ ਕੈ ਖਗ ਆਵਤ ਹੈ ਬਨ ਸੂਨਾ। ਜਿਸ ਦੀ ਧੁਨ ਨੂੰ ਕੰਨਾਂ ਨਾਲ ਸੁਣ ਕੇ ਬਨ ਨੂੰ ਸੁੰਨਾ ਕਰਕੇ ਪੰਛੀ ਉਸ ਕੋਲ ਆ ਜਾਂਦੇ ਹਨ। ਸੋ ਸੁਨ ਗਵਾਲਣ ਰੀਝ ਰਹੀ ਮਨ ਭੀਤਰ ਸੰਕ ਕਰੀ ਕਛੂ ਨਾ। ਉਸ ਧੁਨ ਨੂੰ ਸੁਣ ਕੇ ਗੋਪੀਆਂ ਖੁਸ਼ ਹੋ ਰਹੀਆਂ ਹਨ ਅਤੇ ਉਹਨਾਂ ਦੇ ਮਨ ਵਿੱਚ ਕੋਈ ਸੰਗ ਸੰਕੋਚ ਨਹੀਂ ਹੈ। ਨੈਣ ਪਸਾਰ ਰਹੀ ਭਿਖ ਕੈ ਜਿਮ ਘੰਟਕ ਹੇਰ ਬਜੇ ਮ੍ਰਿਗ ਮੂਨਾ। ਨੈਣਾਂ ਨੂੰ ਪਸਾਰ ਕੇ ਕ੍ਰਿਸ਼ਨ ਵੱਲ ਵੇਖ ਰਹੀਆਂ ਹਨ, ਜਿਵੇਂ ਖੰਡਾ ਹੇੜੇ ਦੇ ਵੱਜਣ ਨਾਲ ਚੁੱਪ ਚੁਪੀਤੇ ਹਿਰਨ ਇਕੱਠੇ ਹੋ ਜਾਂਦੇ ਹਨ। ਸੁਰ ਬਾਸੁਰੀ ਕੀ ਕਬ ਸਿਆਮ ਕਹੈ ਮੁਖ ਕਾਨਰ ਕੇ ਅਤ ਹੀ ਸੋ ਰਸੀ ਹੈ। ਕਵੀ ਸ਼ਿਆਮ ਕਹਿੰਦੇ ਹਨ, ਬੰਸਰੀ ਦੀ ਸੁਰ ਕ੍ਰਿਸ਼ਨ ਦੇ ਮੂੰਹ ਤੋਂ ਬਹੁਤ ਰਸੀਲੀ ਹੋ ਰਹੀ ਹੈ। ਸੋਰਠ ਦੇਵ ਗੰਧਾਰ ਵਿਵਾਸ ਬਿਲਾਵਸ ਹੂੰ ਕੀ ਸੋ ਤਾਨ ਬਸੀ ਹੈ। ਸੋਰਠ ਦੇਵ ਗੰਧਾਰੀ ਵਿਭਾਸ ਬਿਲਾਵਲ ਆਦਿਕ ਰਾਗਾਂ ਦੀ ਤਾਨ ਉਸ ਵਿੱਚ ਵਸੀ ਹੋਈ ਹੈ। ਕੰਚਨ ਸੋ ਜਹ ਕੋ ਤਨ ਹੈ ਜਿਹ ਕੇ ਮੁਖ ਕੀ ਸਮ ਸੋਭ ਸਸੀ ਹੈ। ਜਿਸ ਦਾ ਸਰੀਰ ਸੋਨੇ ਵਰਗਾ ਹੈ ਅਤੇ ਜਿਸ ਦੇ ਮੂੰਹ ਦੀ ਸ਼ੋਭਾ ਚੰਦਰਮਾ ਦੇ ਸਮਾਨ ਹੈ। ਤਾਂ ਕੈ ਬਜਾਈਬੇ ਕੋ ਸੁਨ ਕੈ ਮਤ ਗਵਾਰਨ ਕੀ ਤਹ ਬੀਚ ਫਸੀ ਹੈ। ਉਸ ਦੀ ਵਜਾਈ ਹੋਈ ਬੰਸਰੀ ਨੂੰ ਸੁਣ ਕੇ ਗੋਪੀਆਂ ਦੀ ਬੁੱਧੀ ਉਸ ਵਿੱਚ ਫਸ ਗਈ ਹੈ। ਦੇਵ ਗੰਧਾਰ ਵਿਭਾਸ ਬਿਲਾਵਲ ਸਾਰੰਗ ਕੀ ਧੁਨ ਤਾਂ ਮੈਂ ਬਸਾਈ।
ਦੇਵ ਗੰਧਾਰੀ, ਵਿਭਾਸ, ਬਿਲਾਵਲ, ਸਾਰੰਗ ਆਦਿਕ ਰਾਗਾਂ ਦੀ ਧੁਨ ਉਸ ਬੰਸਰੀ ਵਿੱਚ ਵਸੀ ਹੋਈ ਹੈ। ਸੋਰਠ ਸੁਧ ਮਲ੍ਹਾਰ ਕਿਦੋ ਸੁਰ ਮਾਲਸਰੀ ਕੀ ਮਹਾ ਸੁਖਦਾਈ। ਸੋਰਠ ਸ਼ੁੱਧ ਮਲਹਾਰ ਜਾਂ ਮਾਲਸਰੀ ਦੀ ਸੁਰ ਬਹੁਤ ਸੁੱਖ ਦੇਣ ਵਾਲੀ ਹੈ। ਮੋਹਿ ਰਹੇ ਸਭ ਹੀ ਸੁਰ ਔਰ ਨਰ, ਗਵਾਲਣ ਰੀਝ ਰਹੀ ਸੁਣ ਤਾਈ। ਉਸ ਸੁਰ ਨੂੰ ਸੁਣਨ ਵਾਲੇ ਸਾਰੇ ਦੇਵਤੇ ਅਤੇ ਮਨੁੱਖ ਮੋਹਿਤ ਹੋ ਰਹੇ ਹਨ ਅਤੇ ਗੋਪੀਆਂ ਸੁਣ ਕੇ ਪ੍ਰਸੰਨ ਹੋਈਆਂ ਭੱਜੀਆਂ ਆ ਰਹੀਆਂ ਹਨ। ਯੋ ਉਪਜੀ ਸੁਰ ਚੇਟਕ ਕੀ ਭਗਵਾਨ ਮਨੋ ਧਰ ਫਾਸ ਚਲਾਈ। ਉਹ ਜਾਦੂ ਭਰੀ ਸੁਰ ਇਸ ਤਰ੍ਹਾਂ ਉਪਜੀ ਹੈ ਮਾਨੋ ਸ਼੍ਰੀ ਕ੍ਰਿਸ਼ਨ ਨੇ ਪ੍ਰੇਮ ਦੀ ਫਾਹੀ ਰੱਖ ਕੇ ਚਲਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।